ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harjinder Singh khamb, Ludhiana ਪ੍ਰਧਾਨ, D J H R F human right foundation ਵੱਲੋਂ ਮੈਂ ਅੱਜ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਵਾਂ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਤੇ ਬਾਬਾ ਵਿਸ਼ਵਕਰਮਾ ਜੀ ਦੀਆਂ। ਸੋ ਇੱਕ ਤੁਹਾਨੂੰ ਨਾਲ ਅਪੀਲ ਵੀ ਕਰ ਰਿਹਾ ਵਾਂ ਕਿ ਸਾਰੇ ਲੁਧਿਆਣੇ ਵਾਸੀਆਂ ਨੂੰ ਕਿ ਆਪਣੇ ਸ਼ਹਿਰ ਦੇ ਵਿੱਚ ਵਾਤਾਵਰਨ ਨੂੰ ਸਾਫ਼ ਰੱਖਣ ਲਈ ਆਪਾਂ ਪਟਾਕੇ ਬਹੁਤ ਘੱਟ ਚਲਾਈਏ, ਘੱਟ ਕੀ ਸ਼ਗਨ ਦੇ ਅਨੁਸਾਰ ਚਲਾਈਏ, ਤਾਂ ਕਿ ਜੋ ਵਾਤਾਵਰਨ ਬਿਲਕੁਲ ਸਾਫ਼ ਰਵੇ ਤੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ। ਇਸ ਸ਼ੁਭ ਦਿਹਾੜੇ ਤੇ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਆਪਣੀ ਸਮੁੱਚੀ ਟੀਮ, ਲੁਧਿਆਣੇ ਦੀ ਟੀਮ ਵੱਲੋਂ ਵੀ ਤੇ ਮੈਂ ਆਪਣੇ ਵੱਲੋਂ ਵੀ। ਫਿਰ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।